ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮਈ ਦੇ ਦਿਨ ਕੌਮਾਂਤਰੀ ਮਜ਼ਦੂਰ ਦਿਵਸ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅਸੀਂ ਉਹਨਾਂ ਮਜ਼ਦੂਰਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਮਜ਼ਦੂਰਾਂ ਨੇ ਭਾਵੇਂ ਦੇਸ਼ ਦੀਆਂ ਵੱਡੀਆਂ ਬਿਲਡਿੰਗਾਂ ਹੋਣ, ਚਾਹੇ ਇੰਡਸਟਰੀਆਂ ਹੋਣ, ਫੈਕਟਰੀਆਂ ਹੋਣ ਤੇ ਚਾਹੇ ਆਪਾਂ ਬਣਾ ਰਹੇ ਘਰਾਂ ਵਿੱਚ ਮਕਾਨਾਂ ਦੀ ਗੱਲ ਕਰੀਏ, ਤੇ ਇਹਨਾਂ ਮਜ਼ਦੂਰਾਂ ਨੇ ਭਾਵੇਂ ਮਜ਼ਦੂਰੀ ਕੀਤੀ ਆ, ਪਰ ਇਹਨਾਂ ਦੇਸ਼ ਦੇ ਹਰ ਇੱਕ ਕਿੱਤੇ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈਗਾ। ਜਦੋਂ ਮਜ਼ਦੂਰ ਆਪਣੀ ਦਿਹਾੜੀ ਕਰਦਾ ਤੇ ਜਿਹੜੇ ਘਰ ਵਿੱਚ ਦਿਹਾੜੀ ਕਰਦਾ ਤੇ ਪਸੀਨਾ ਸੁੱਕਣ ਤੋਂ ਪਹਿਲਾਂ ਜੇਕਰ ਉਸ ਦੀ ਮਜ਼ਦੂਰੀ ਮਿਲ ਜਾਂਦੀ, ਪੈਸੇ ਮਿਲ ਜਾਂਦੇ ਨੇ, ਤੇ ਮੈਂ ਕਹਾਂਗਾ ਦੇਣ ਵਾਲਾ ਸਭ ਤੋਂ ਵੱਡਾ ਫਰਿਸ਼ਤਾ ਹੁੰਦਾ। ਇਸ ਤੋਂ ਅੱਗੇ ਗੱਲ ਕਹੀਏ ਵੀ ਜਦੋਂ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸੀਸ ਕਲਮ ਹੁੰਦਾ ਚਾਂਦਨੀ ਚੌਕ ਦਿੱਲੀ ਦੇ ਵਿੱਚ, ਤੇ ਉਦੋਂ ਭਾਈ ਜੈਤਾ ਜੀ ਉੱਥੋਂ ਸੀਸ ਝੋਲੀ ਵਿੱਚ ਰੱਖ ਕੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਤੇ ਉਹ ਕੀਰਤਪੁਰ ਸਾਹਿਬ ਅਨੰਦਪੁਰ ਦੀ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ, ਤੇ ਉੱਥੇ ਫਿਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਸੀਸ ਹੈ ਉਹ ਝੋਲੀ ਵਿੱਚ ਪਾਉਂਦੇ ਨੇ। ਉੱਥੇ ਫਿਰ ਵਰ ਦਿੱਤਾ ਜਾਂਦਾ ਹੈ, ਰੰਗ ਰੇਟੇ ਗੁਰੂ ਕੇ ਬੇਟੇ। ਔਰ ਇਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ। ਅੱਜ ਵੀ ਭਾਵੇਂ ਚੌਰ ਚਾਰ ਬਾਰਡਰ ਨੇ, ਭਾਵੇਂ ਸ਼ੰਭੂ ਬਾਰਡਰ ਦੀ ਗੱਲ ਕਰੀਏ, ਖਨੌਰੀ ਬਾਰਡਰ ਦੀ ਗੱਲ ਕਰੀਏ, ਰਤਨਪੁਰ ਔਰ ਡੱਬਵਾਲੀ ਬਾਰਡਰ ਦੀ ਗੱਲ ਕਰੀਏ, ਇਸੇ ਤਰ੍ਹਾਂ ਰੇਲਵੇ ਸਟੇਸ਼ਨ ਸ਼ੰਭੂ ਜਿਹੜਾ ਅੱਜ ਲਗਭਗ ਪੰਦਰਾਂ ਦਿਨ ਤੋਂ ਲਗਾਤਾਰ ਜਿਹੜਾ ਰੇਲ ਰੋਕੋ ਅੰਦੋਲਨ ਚੱਲਦਾ ਪਿਆ ਤਿੰਨ ਨੌਜਵਾਨਾਂ ਨੂੰ ਰਿਹਾ ਕਰਾਉਣ ਵਾਸਤੇ, ਅੱਜ ਉੱਥੇ ਵੀ ਵੱਡੀ ਪੱਧਰ ਤੇ ਜਿਹੜਾ ਕੌਮਾਂਤਰੀ ਮਜ਼ਦੂਰ ਦਿਵਸ ਹੈ ਉਹ ਮਨਾਇਆ ਜਾ ਰਿਹਾ। ਮੈਂ ਬੇਨਤੀ ਕਰਾਂਗਾ, ਅਪੀਲ ਕਰਦਾ ਕਿਸਾਨ ਮੋਰਚੇ ਵੱਲੋਂ ਕਿ ਵੱਧ ਤੋਂ ਵੱਧ ਅੱਜ ਆਪਾਂ ਜੁੜ ਕੇ ਤੇ ਮਜ਼ਦੂਰ ਦਿਵਸ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।